ਕਿ ਇਹ ਵੀ ਅੰਚਲਾਇਆ ਗਿਆ ਸਾਰੇ ਦਰਜੋ ਕਿਸ ਤਰੀਕੇ ਚੈਕਿੰਗ ਤੇ ਕੀ ਕਹਿਣਾ ਚਾਹਣਗੇ ਸਰ ਅਸੀਂ ਇੱਕ ਰੈਂਡਮ ਚੈਕਿੰਗ ਹੁਣ ਪਲਾਨ ਕੀਤੀ ਆ ਹੁਣ ਅਸੀਂ ਕਰਾਂਗੇ ਰੈਂਡਮ ਚੈਕਿੰਗ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਡੀਆਈਜੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਵਿਚਾਰ ਨਿਰਦੇਸ਼ ਤੇ ਇਹ ਰੈਂਡਮਲੀ ਔਰ ਚਾਂਚਕ ਇਸ ਚੈਕਿੰਗ ਕੀਤੀ ਜਾ ਰਹੀ ਆ ਔਰ ਇਹ ਸਰ ਹਮੇਸ਼ਾ ਟਾਈਮ ਬਦਲ ਬਦਲ ਕੇ ਕੀਤੀ ਜਾਂਦੀ ਆ ਹੁਣ ਸਾਡੀ ਫੋਰਸ ਜਿਹੜੀ ਆ ਉਹ ਸਾਡੇ ਕੋਲ 20 ਦੇ ਕਰੀਬ ਲੇਡੀਜ਼ ਨੇ 100 ਦੇ ਕਰੀਬ ਮੇਲਜ਼ ਨੇ ਸਰ ਐਸਐਚਓਜ਼ ਨੇ ਡੀਐਸਪੀਜ਼ ਨੇ ਸਾਰੇ ਰਲ ਕੇ ਚੈਕਿੰਗ ਕਰਾਂਗੇ ਹ ਔਰ ਸਾਡਾ ਜਿਹੜਾ مین ਪ੍ਰਾਇੋਰਟੀ ਉਹੀ ਹੈ ਕਿ ਜਿਹੜੇ ਗੈਂਗਸਟਰਸ ਅੰਦਰ ਬੈਠੇ ਆਪਰੇਟ ਕਰਦੇ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਮੋਬਾਈਲ ਜਾਂ ਹੋਰ ਚੀਜ਼ ਅੰਦਰ ਨਾ ਪਹੁੰਚਦੀ ਹੋਵੇ ਔਰ ਉਹਦੀ thorough check ਜੇਲ੍ਹ ਤੱਕ ਕਰਦੀ ਕਰਦਾ ਅਸੀਂ ਵੀ ਕਰੀਏ ਤਾਂ ਇਹ ਜਿਹੜਾ ਮਹੀਮ ਚੱਲ ਰਹੀ ਹੈ ਗੈਂਗਸਟਰਸ ਤੇ ਵਾਰ ਉਹਦੇ ਤਹਿਤ ਰੈਂਡਮਲੀ ਨਾਕੇ ਲੱਗ ਰਹੇ ਨੇ ਜੇਲ੍ਹ ਚੈਕਿੰਗਸ ਹੋ ਰਹੀਆਂ ਨੇ ਜਿਹੜੇ ਪ੍ਰੀ ਹਿਸਟਰੀ ਸ਼ੀਟਸ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ ਹਰ ਇੱਕ ਐਂਗਲ ਚੈੱਕ ਕੀਤਾ ਜਾ ਰਿਹਾ ਜਿਹਦੇ ਨਾਲ ਪੰਜਾਬ ਦਾ ਇਹ ਲਾਇਨ ਆਰਡਰ ਹੈ ਔਰ ਬਾਕੀ ਚੀਜ਼ਾਂ ਦਾ ਮਾਹੌਲ ਸਖਮਾ ਆਪਣੇ ਸਰ ਜਿਸ ਤਰ੍ਹਾਂ ਕਿ ਚੈਕਿੰਗ ਤੇ ਰੈਂਡਮਲੀ ਹੈ ਪਰ ਕੋਈ ਇਨਫੋ ਵੀ ਹੋਈ ਹੈ ਕੋਈ ਨਹੀਂ ਸਰ ਅਸੀਂ ਨਾ ਜਿਵੇਂ ਪਿਛਲੇ ਦਿਨ ਵੀ ਕੀਤੀ ਸੀ ਆਪਾਂ ਨੇ ਜਦੋਂ ਚੈਕਿੰਗ ਉਦੋਂ ਵੀ ਸਾਨੂੰ ਕਾਫੀ ਕੁਝ ਅੰਦਰ ਬਨਾਮਦ ਹੋਇਆ ਸੀ ਅਸੀਂ ਐਫ ਆਈ ਆਰ ਦੇ ਕੇ ਉਹਦੀ ਤਫਤੀਸ਼ ਨੂੰ ਅੱਗੇ ਕਾਫੀ ਕਨਕਲੂਡ ਕਰਕੇ ਲੈ ਕੇ ਗਏ ਸੀ ਵੀ ਕਿਹੜੀ ਚੀਜ਼ ਕਿਵੇਂ ਆ ਰਹੀ ਹੈ ਇਸੇ ਤਰ੍ਹਾਂ ਇਹ ਵੀ ਚੈਕਿੰਗ ਹੈ ਸਰਪ੍ਰਾਈਜ਼ ਚੈਕਿੰਗ ਹੈ ਇਹ ਇਸੇ ਕਰਕੇ ਕੀਤੀ ਜਾਂਦੀ ਹੈ ਤਾਂ ਜੋ ਇੱਕਦਮ ਆਉ ਚੈਕਿੰਗ ਕਰੋ ਔਰ ਜਿਹੜਾ ਸਰਪ੍ਰਾਈਜ਼ ਐਲੀਮੈਂਟ ਬਣਿਆ ਰਹੇ ਉਹਨੂੰ ਚੈਕਿੰਗ ਕੀਤੀ ਜਾਵੇਗੀ ਔਰ ਜੋ ਦਾ ਆਪਕਾ ਆਉਟਕਮ ਆਊਗਾ ਉਹ ਤੁਹਾਨੂੰ ਬਾਅਦ ਚ ਦੱਸਿਆ ਜਾਵੇਗਾ। ਸਿਰ ਪਿਛਲੀ ਵਾਰ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਕਾਫੀ ਕੁਝ ਮਿਲਿਆ ਹੈਗਾ ਕੋਈ ਗ੍ਰਫਤਾਰੀ ਵੀ ਹੋਈ ਉਹਦੇ ਬਿਲਕੁਲ ਜੀ ਸਾਨੂੰ ਸਰ ਇੱਥੋਂ ਜਦੋਂ ਬੈਰਕਸ ਤੋਂ ਬਾਅਦ ਸਰ ਸਾਨੂੰ ਜਦੋਂ ਸਾਡੇ ਮੈਟਰਲ ਡਿਟੈਕਟਰਸ ਨੇ ਲੱਭਿਆ ਤੇ ਸਾਨੂੰ ਸਰ ਇੱਕ ਹਿਡਨ ਥੱਲੇ ਕੰਪਾਰਟਮੈਂਟ ਬਣੇ ਚੋ ਤਿੰਨ ਚਾਰ ਮੋਬਾਈਲਸ ਮਿਲੇ ਸੀ ਕਿ ਫਿਰ ਉਹ ਸਾਰੇ ਉਹਨਾਂ ਦਾ ਪ੍ਰੋਪਰ ਫੋਰੈਂਸਿਕ ਅਨਲਾਈਜ਼ ਕੀਤਾ ਗਿਆ ਔਰ ਉਹਦੇ ਚ ਕਾਫੀ ਚੀਜ਼ਾਂ ਬ੍ਰੇਕਥਰੂ ਹੋਈਆਂ ਔਰ ਪਾਰਟ ਆਫ ਇਨਵੈਸਟੀਗੇਸ਼ਨ ਆ ਮੈਂ ਸੌਰੀ ਤੁਹਾਨੂੰ ਡਿਸ ਕੋਈ ਹੋਰ ਵੈਪਨ ਤਾਂ ਨਹੀਂ ਹੋ ਸਕਦਾ ਉਹ ਸਾਰੀਆਂ ਚੀਜ਼ਾਂ ਨੂੰ ਕਵਰ ਕੀਤਾ ਜਾਊਗਾ ਸਰ ਪ੍ਰਿਜ਼ਨ ਐਕਟ ਦੇ ਹਿਸਾਬ ਨਾਲ ਬਿਲਕੁਲ ਸਰ ਪ੍ਰਿਜ਼ਨ ਐਕਟ ਦੇ ਮੁਤਾਬਕ ਸਰ ਜੇ ਕੋਈ ਚੀਜ਼ ਮਿਲਦੀ ਆ ਉਹਦਾ ਤੇ ਜੇ ਕੋਈ ਕੰਟਰਾਬੈਂਡ ਮਿਲਦਾ ਜਾਂ ਹੋਰ ਆ ਉਹਦੇ ਚ ਲੋਕਲ ਸਪੈਸ਼ਲ ਲਾਜ਼ ਦੇ ਜਿਹੜੀ ਜਿਹੜੇ ਸੈਕਸ਼ਨਸ ਫਾਲੋ ਕਰਦੇ ਨੇ ਉਹਦੇ ਥੱਲੇ ਉਹਨਾਂ ਦੇ ਪਰਚਾਤਾ ਜਾਊਗਾ ਠੀਕ ਥੈਂਕ ਯੂ ਠੀਕ